ਬਹੁਤ ਸਾਰੇ ਵਾਤਾਵਰਣ ਪ੍ਰੇਮੀ ਨੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਦੇ ਵਿੱਚ, ਉਹਨਾਂ ਨੇ ਪਿਛਲੇ ਸਾਲਾਂ ਦੇ ਦੌਰਾਨ ਇਸ ਮੁੱਦੇ ਤੇ ਚਰਚਾ ਕੀਤੀ ਆ। ਸੋ ਇਸ ਚਰਚਾ ਤੋਂ ਹੀ ਅੱਗੇ ਜਿਹੜੀ ਚਰਚਾ ਚੱਲੀ ਆ।
ਜਿਵੇਂ ਤੁਸੀਂ ਹੁਣ ਇਸ ਦੇ ਬਾਰੇ ਛਾਣਬੀਣ ਕਰਨ ਦੀ ਕੋਸ਼ਿਸ਼ ਕੀਤੀ, ਇਨਫੋਰਮੇਸ਼ਨ ਲੈਣ ਦੀ ਕੋਸ਼ਿਸ਼ ਕੀਤੀ, ਤਾਂ ਤੁਹਾਡੇ ਸਾਹਮਣੇ ਕਿਹੜੀ ਇਨਫੋਰਮੇਸ਼ਨ ਹੁਣ ਤੱਕ ਆਈ ਹੈ ਇਸ ਦੀ?
ਮੇਰੇ ਸਾਹਮਣੇ ਜਿਹੜੀ ਇਨਫੋਰਮੇਸ਼ਨ ਹੁਣ ਤੱਕ ਆਈ ਆ, ਉਹ ਇਹੀ ਆ ਕਿ ਜਿਹੜੇ ਵੱਖ-ਵੱਖ ਮੁਲਕਾਂ ਦੇ ਵਿੱਚ ਵਾਤਾਵਰਣ ਪ੍ਰੇਮੀ ਨੇ, ਉਹਨਾਂ ਨੇ ਇਸ ਸਾਜ਼ਿਸ਼ ਨੂੰ ਨੰਗਾ ਕਰਨ ਲਈ ਆਵਾਜ਼ ਬੁਲੰਦ ਕੀਤੀ, ਲੇਕਿਨ ਜਿਹੜਾ ਵੈਸਟਰਨ ਮੀਡੀਆ ਹੈਗਾ ਜਾਂ ਪੱਛਮੀ ਮੁਲਕ ਨੇ ਜਾਂ ਸਰਕਾਰਾਂ ਹੈਗੀਆਂ, ਉਹ ਇਸ ਗੱਲ ਨੂੰ ਮੁੱਢੋਂ ਰੱਦ ਕਰਦੀਆਂ ਨੇ ਕਿ ਇਸ ਤਰ੍ਹਾਂ ਦਾ ਕੁਝ ਨਹੀਂ ਹੈਗਾ।
ਇੱਕ ਮੈਂ ਤੁਹਾਡੇ ਕੋਲ ਵਰਡ ਸੁਣ ਰਿਹਾ ਸੀ, ਕਲਾਊਡ ਸੀਡਿੰਗ ਕਰਕੇ ਕੁਛ ਨਾਮ ਸੀਗਾ ਉਸਦਾ।
ਜੀ।
ਉਹ ਚੀਜ਼ ਕੀ ਹੈ?
ਕਲਾਊਡ ਸੀਡਿੰਗ ਇਹ ਹੁੰਦੀ ਆ, ਇਹਦੇ ਨਾਲੋਂ ਉਹ ਵੱਖਰਾ ਇੱਕ ਮੁੱਦਾ ਹੈਗਾ, ਲੇਕਿਨ ਲੋਕ ਆ ਜਿਹੜੇ ਇਹਨੂੰ ਰਲਗੱਡ ਕਰ ਲੈਂਦੇ ਆ ਆਪਸ ਵਿੱਚ। ਕਲਾਊਡ ਸੀਡਿੰਗ ਹੁੰਦੀ ਆ ਜਦੋਂ ਬੱਦਲ ਬਣੇ ਹੋਣ ਕਿਸੇ ਇਲਾਕੇ ਦੇ ਵਿੱਚ, ਲੇਕਿਨ ਉਹ ਮੀਂਹ ਨਾ ਪੈਂਦਾ ਹੋਵੇ। ਕਈ ਵਾਰੀ ਤਾਂ ਇਹ ਹੁੰਦਾ ਕਿ ਪੂਰਾ ਮੌਸਮ ਲੰਘ ਜਾਂਦਾ, ਬੱਦਲ ਹਰ ਰੋਜ਼ ਆਉਂਦੇ ਆ, ਲੇਕਿਨ ਉਹ ਬਿਨਾਂ ਮੀਂਹ ਪਾਏ ਤੋਂ ਹੀ ਅੱਗੇ ਲੰਘ ਜਾਂਦੇ ਆ ਜਾਂ ਖਤਮ ਹੋ ਜਾਂਦੇ ਆ। ਉਦੋਂ ਫਿਰ ਕੁਛ ਵਿਗਿਆਨੀਆਂ ਨੇ ਇਹਦਾ ਹੱਲ ਕੱਢਿਆ ਸੀ ਕਲਾਊਡ ਸੀਡਿੰਗ। ਕਲਾਊਡ ਸੀਡਿੰਗ ਦੇ ਵਿੱਚ ਇੱਕ ਖਾਸ ਕਿਸਮ ਦਾ ਰਸਾਇਣ ਆ ਜਿਹੜਾ ਉਹ ਛਿੜਕਿਆ ਜਾਂਦਾ ਜਹਾਜ਼ਾਂ ਰਾਹੀਂ, ਉਹਨਾਂ ਬੱਦਲਾਂ ਦੇ ਵਿੱਚ ਜਾ ਕੇ। ਜਹਾਜ਼ਾਂ ਨੂੰ ਉਹਨਾਂ ਬੱਦਲਾਂ ਦੇ ਵਿੱਚੋਂ ਲੰਘਾਇਆ ਜਾਂਦਾ ਔਰ ਉੱਥੇ ਉਹ ਜਿਹੜਾ ਰਸਾਇਣ ਆ ਉਹ ਛਿੜਕਿਆ ਜਾਂਦਾ ਉਹਦੇ ਵਿੱਚ, ਔਰ ਉਸ ਤੋਂ ਤੁਰੰਤ ਬਾਅਦ ਜਿਹੜੇ ਬੱਦਲ ਹੁੰਦੇ ਆ ਉਹਨਾਂ ਦੇ ਜਿਹੜਾ ਪਾਣੀ ਆ ਉਹ ਇਕੱਠਾ ਹੋ ਕੇ ਮੀਂਹ ਦੇ ਰੂਪ ਵਿੱਚ ਧਰਤੀ 'ਤੇ ਆਉਣਾ ਸ਼ੁਰੂ ਹੋ ਜਾਂਦਾ। ਇਹ ਸਾਰਾ ਅਮਰੀਕਾ, ਆਸਟ੍ਰੇਲੀਆ, ਚੀਨ, ਇੱਥੋਂ ਤੱਕ ਕਿ ਭਾਰਤ ਵੀ ਇਸ ਬਾਰੇ ਅੱਜ ਤੋਂ 25 ਸਾਲ ਪਹਿਲਾਂ ਤਜਰਬੇ ਕਰ ਚੁੱਕੇ ਆ। ਇੱਧਰ ਬੰਗਲੌਰ ਵਾਲੇ ਪਾਸੇ ਮੀਂਹ ਪਵਾਇਆ ਗਿਆ ਸੀ। ਇੱਥੋਂ ਤੱਕ ਕਿ ਅਰਬ, ਜਿਹੜਾ ਅਰਬ ਕੰਟਰੀ ਆ, ਉਹ ਆਪਾਂ ਸਾਰੇ ਜਾਣਦੇ ਹਾਂ ਕਿ ਰੇਗਿਸਤਾਨ ਆ। ਸਾਊਦੀ ਅਰਬ ਅਤੇ ਦੁਬਈ, ਉਹ ਦੋਨਾਂ ਥਾਵਾਂ 'ਤੇ ਇਸ ਪ੍ਰਕਿਰਿਆ ਰਾਹੀਂ ਮੀਂਹ ਪਵਾਇਆ ਜਾ ਚੁੱਕਿਆ ਸਫਲਤਾਪੂਰਵਕ।
ਅੱਛਾ, ਯਾਨੀ ਕਿ ਉਹ ਜਿਹੜੀ ਕਲਾਊਡ ਸੀਡਿੰਗ ਹੈ ਤੇ ਦੂਸਰਾ ਜਿਹੜਾ ਤੁਸੀਂ ਗੱਲ ਮੁੱਦਾ ਹੁਣ ਚੁੱਕਿਆ ਗਿਆ ਵਾ, ਉਹ ਅਲੱਗ-ਅਲੱਗ ਨੇ?
ਉਹ ਵੱਖਰੇ ਆ, ਦੋਨੇ ਅਲੱਗ-ਅਲੱਗ ਮੁੱਦੇ ਆ ਉਹ, ਲੇਕਿਨ ਆਮ ਲੋਕ ਇਹਨੂੰ ਉਸ ਪਾਸੇ ਰਲਗੱਡ ਕਰ ਲੈਂਦੇ ਆ, ਇਸ ਕਰਕੇ ਉਹ ਸਾਰਾ ਮਾਮਲਾ ਉਲਝ ਜਾਂਦਾ।
ਅੱਛਾ, ਤੁਸੀਂ ਜਿਵੇਂ ਇਹ ਗੱਲ ਮੁੱਦਾ ਛੇੜਿਆ ਵਾ, ਕਈ ਇਸ ਨੂੰ ਹਾਸੋਹੀਣ ਲੈ ਜਾਂਦੇ ਨੇ। ਅਗਲੇ ਕਹਿੰਦੇ ਵੀ ਹਾਂ ਵੀ ਅਗਰ ਇਸੇ ਤਰੀਕੇ ਨਾਲ ਹੁੰਦਾ ਤਾਂ ਅਫਰੀਕਾ ਦੇ ਵਿੱਚ ਹੁਣ ਨੂੰ ਕਰਦਾ ਸੀ ਮੀਂਹ ਪਵਾ ਲੈਂਦੇ ਜਾਂ ਕੁਝ ਹੋਰ ਹੁੰਦਾ। ਤਾਂ ਇਹ ਵਾਰ-ਵਾਰ ਇਹ ਮੁੱਦਾ ਚੱਕਣ ਦੇ ਬਜਾਏ ਉਹਨਾਂ ਤੇ ਹੱਸਿਆ ਜਾਂਦਾ ਇਸ ਚੀਜ਼ ਨੂੰ।
ਦੇਖੋ, ਗੱਲ ਇਹ ਹੁੰਦੀ ਆ ਕਿ ਇੱਕ ਹੋਰ ਵੀ ਕਿਸੇ ਨੇ ਕਮੈਂਟ ਕੀਤਾ ਸੀਗਾ ਮੇਰੇ ਪੋਸਟ 'ਤੇ ਕਿ ਜੇਕਰ ਇੱਦਾਂ ਹੁੰਦਾ ਤਾਂ ਅਮਰੀਕਾ ਅਤੇ ਕੈਨੇਡਾ ਦੇ ਜੰਗਲਾਂ ਦੇ ਵਿੱਚ ਹਰ ਸਾਲ ਅੱਗਾਂ ਲੱਗਦੀਆਂ ਨੇ, ਉਹ ਆਪਣੀ ਅੱਗ ਕਿਉਂ ਨਾ ਬੁਝਾ ਲੈਂਦੇ ਮੀਂਹ ਪਵਾ ਕੇ।
ਲੇਕਿਨ ਕਲਾਊਡ ਸੀਡਿੰਗ ਉਦੋਂ ਹੀ ਕਾਰਗਰ ਹੋ ਸਕਦੀ ਆ ਜਦੋਂ ਬੱਦਲ ਬਣੇ ਹੋਣ ਲੇਕਿਨ ਮੀਂਹ ਨਾ ਪੈਂਦਾ ਹੋਵੇ। ਜੇ ਅਸਮਾਨ ਬਿਲਕੁਲ ਸਾਫ਼ ਹੈ, ਨੀਲਾ ਅਸਮਾਨ ਹੈ, ਥੱਲੇ ਅੱਗ ਲੱਗੀ ਆ, ਉੱਥੇ ਕੋਈ ਵਿਗਿਆਨੀ ਦੁਨੀਆ ਦਾ ਮੀਂਹ ਨਹੀਂ ਪਵਾ ਸਕਦਾ ਕਲਾਊਡ ਸੀਡਿੰਗ ਕਰਕੇ। ਕਲਾਊਡ ਸੀਡਿੰਗ ਉਦੋਂ ਹੀ ਹੋਣੀ ਆ ਜਦੋਂ ਕੁਦਰਤੀ ਬੱਦਲ ਬਣੇ ਹੋਣ ਲੇਕਿਨ ਮੀਂਹ ਨਾ ਪੈ ਰਿਹਾ ਹੋਵੇ। ਇਹ ਲੋਕਾਂ ਨੂੰ ਸਮਝਣਾ ਚਾਹੀਦਾ। ਲੋਕ ਇਸ ਪੱਧਰ ਤੇ ਆਪਣੀ ਸਮਝ ਤਾਂ ਕਾਇਮ ਨਹੀਂ ਕਰਦੇ, ਲੇਕਿਨ ਉਹ ਬਸ ਇੱਕ ਦੂਸਰੇ ਨੂੰ ਨੀਵਾਂ ਦਿਖਾਉਣ ਲਈ ਜਾਂ ਉਹੀ ਬਸ ਆਪਣੇ ਵੱਲੋਂ ਕੁਝ ਲਿਖਣ ਲਈ ਲਿਖ ਦਿੰਦੇ ਆ ਇਦਾਂ ਦੀਆਂ ਗੱਲਾਂ।
ਅੱਛਾ, ਇਹ ਜਿਹੜੀ ਤੁਸੀਂ ਹੁਣ ਮੁੱਦਾ ਚੱਕਿਆ, ਇਸ ਦੇ ਬਾਰੇ ਕਿਸੇ ਹੋਰ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਆ ਵੀ ਇਸ ਮੁੱਦੇ ਨੂੰ ਬਣਾਇਆ ਹੋਵੇ, ਪਹਿਲ ਦੇ ਆਧਾਰ ਤੇ ਰੱਖਿਆ ਹੋਵੇ ਵੀ ਇਹ ਕਿਉਂ ਇਦਾਂ ਬਣਦਾ ਹੈ?
ਪੰਜਾਬੀਆਂ ਨੂੰ ਇਹ ਮੁੱਦਾ ਤਾਂ ਨਵਾਂ ਲੱਗਦਾ ਕਿਉਂਕਿ ਪੰਜਾਬ ਦੇ ਵਿੱਚ ਚਰਚਾ ਜਿਹੜੀ ਆ ਇਸ ਮੁੱਦੇ ਤੇ ਸਿਰਫ 2 ਸਾਲ ਤੋਂ ਹੋਣੀ ਸ਼ੁਰੂ ਹੋਈ ਆ। ਲੇਕਿਨ ਜਿਹੜੇ ਪੱਛਮੀ ਮੁਲਕ ਨੇ ਉੱਥੇ ਇਹ ਚਰਚਾ ਲੰਮੇ ਸਮੇਂ ਤੋਂ ਚੱਲ ਰਹੀ ਆ। ਆਸਟ੍ਰੇਲੀਆ ਦੇ ਇੱਕ ਮੈਂਬਰ ਪਾਰਲੀਮੈਂਟ ਨੇ ਪਿਛਲੇ ਸਾਲ ਉਦੋਂ ਕਾਫੀ ਜ਼ਿਆਦਾ ਰੌਲਾ ਪਾਇਆ ਸੀ ਜਦੋਂ ਬਿਲ ਗੇਟਸ ਉੱਥੇ ਗਿਆ ਹੋਇਆ ਸੀ, ਉੱਥੇ ਦੌਰੇ ਤੇ ਗਿਆ ਹੋਇਆ ਸੀ। ਹੋਰ ਵੀ ਕਈ ਮੁਲਕਾਂ ਦੇ ਵਿੱਚ, ਮੈਕਸੀਕੋ ਹੈਗਾ, ਉੱਥੇ ਵੀ ਇਸ ਕਿਸਮ ਦਾ ਰੌਲਾ ਪੈ ਚੁੱਕਿਆ। ਉੱਥੇ ਇੱਕ ਪ੍ਰੋਜੈਕਟ ਸੀ, ਸਨ ਡਿਮਿੰਗ ਕਹਿੰਦੇ ਆ ਉਹਨੂੰ। ਉਹ ਕਹਿੰਦੇ ਆ ਕਿ ਧਰਤੀ ਤੇ ਜਿਹੜੀਆਂ ਸੂਰਜ ਦੀਆਂ ਖਤਰਨਾਕ ਕਿਰਨਾਂ ਨੇ, ਅਸੀਂ ਉਹਨੂੰ ਰੋਕਣ ਲਈ ਇਹਦੀ ਜਿਹੜੀ ਧੁੱਪ ਆ ਉਹਦਾ ਜਿਹੜਾ ਰਸਤਾ ਜਾਣੀ ਉਹ ਰੋਕਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਹ ਹੁੰਦਾ ਇਦਾਂ ਹੀ ਬੱਦਲਾਂ ਰਾਹੀਂ ਆ, ਕੋਈ ਕੈਮੀਕਲ ਸਪਰੇਅ ਵਗੈਰਾ ਕਰਕੇ ਉਹ ਇਸ ਤਰ੍ਹਾਂ ਦੇ ਚਿੱਟੇ ਬੱਦਲ ਜਿਹੇ ਬਣ ਜਾਂਦੇ ਆ ਅਸਮਾਨ ਦੇ ਵਿੱਚ ਤੇ ਉਹ ਪੂਰੀ ਕੜਕਦੀ ਧੁੱਪ ਆ ਜਿਹੜੀ ਉਹ ਥੱਲੇ ਧਰਤੀ ਤੇ ਨਹੀਂ ਆਉਂਦੀ। ਜੇਕਰ ਹੁਣ ਇਸ ਤਰ੍ਹਾਂ ਦੀ ਗੱਲ ਸੱਚਾਈ ਦੇ, ਸੋ ਇਹ ਸਾਰੀਆਂ ਗੱਲਾਂ ਦੀ ਚਰਚਾ ਕਰਨ ਲਈ ਹੀ ਮੈਂ ਇਹ ਪੋਸਟ ਪਾਈ ਸੀ। ਮੇਰਾ ਕੋਈ ਇਸ ਤਰ੍ਹਾਂ ਦਾ ਇਰਾਦਾ ਨਹੀਂ ਹੈ ਕਿ ਮੈਂ ਲੋਕਾਂ ਨੂੰ ਗੁੰਮਰਾਹ ਕਰਾਂ ਜਾਂ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾਵਾਂ। ਮੇਰਾ ਤਾਂ ਮਕਸਦ ਹੈ ਕਿ ਇਸ ਮੁੱਦੇ ਤੇ ਚਰਚਾ ਹੋਣੀ ਚਾਹੀਦੀ ਹੈ, ਜਿਹੜਾ ਦੁਨੀਆ ਭਰ ਦੇ ਵਿੱਚ ਚਰਚਾ ਦਾ ਵਿਸ਼ਾ ਰਿਹਾ।
ਕੱਲ੍ਹ ਜੇ ਮੰਨ ਲਓ ਤੁਹਾਨੂੰ ਸਵਾਲ ਖੜੇ ਕੀਤੇ ਜਾ ਸਕਦੇ ਆ ਵੀ ਤੁਸੀਂ ਇਸ ਦੇ ਬਾਰੇ ਜਾਣਕਾਰੀ ਦਿਓ, ਵੀ ਤੁਸੀਂ ਇਸ ਤੇ ਸਵਾਲ ਕਿਉਂ ਖੜੇ ਕਰ ਰਹੇ ਹੋ, ਜਾਂ ਫਿਰ ਇਸ ਦੇ ਬਾਰੇ ਜਾਣਕਾਰੀ ਸਾਂਝੀ ਕੀਤੀ ਜਾਵੇ, ਤੁਹਾਨੂੰ ਇੱਥੋਂ ਇਨਫੋਰਮੇਸ਼ਨ ਕਿਵੇਂ ਮਿਲ ਗਈ ਇੰਨੀ?
ਮੈਂ ਤਾਂ ਜਿਹੜੀ ਇਹ ਚਰਚਾ ਸ਼ੁਰੂ ਕੀਤੀ ਆ, ਮੈਂ ਇਸ ਕਰਕੇ ਕੀਤੀ ਆ ਕਿ ਇਹ ਮੁੱਦਾ ਪਿਛਲੇ ਸਮੇਂ ਦੌਰਾਨ ਨਾਸਾ ਤੱਕ ਪਹੁੰਚ ਚੁੱਕਿਆ। ਨਾਸਾ ਜਿਹੜਾ ਹੈਗਾ, ਜਿਹੜਾ ਕੌਮਾਂਤਰੀ ਸਪੇਸ ਦੇ ਨਾਲ, ਜਿਹੜਾ ਵਾਯੂਮੰਡਲ ਦੇ ਨਾਲ ਜਾਂ ਹੋਰ ਇਹਨਾਂ ਦੇ ਇੱਦਾਂ ਦੀਆਂ ਜਿਹੜੀਆਂ ਗੱਲਾਂ ਹੈਗੀਆਂ, ਉਹਦੇ ਨਾਲ ਜੁੜੀ ਹੋਈ ਦੁਨੀਆ ਦੀ ਚੋਟੀ ਦੀ ਸੰਸਥਾ। ਜੇ ਨਾਸਾ ਵਰਗੀ ਸੰਸਥਾ ਨੂੰ ਇਸ ਮੁੱਦੇ ਤੇ ਗੱਲ ਕਰਨੀ ਪੈ ਰਹੀ ਆ, ਤਾਂ ਇਹਦਾ ਮਤਲਬ ਇਹ ਆ, ਪੰਜਾਬੀ ਦੀ ਜਿਹੜੀ ਕਹਾਵਤ ਆ ਕਿ ਜੇ ਧੂੰਆਂ ਨਿਕਲਦਾ ਤੇ ਉੱਥੇ ਅੱਗ ਜ਼ਰੂਰ ਹੁੰਦੀ ਆ, ਬਿਨਾਂ ਅੱਗ ਤੋਂ ਧੂੰਆਂ ਨਿਕਲ ਨਹੀਂ ਸਕਦਾ। ਜੇ ਨਾਸਾ ਨੇ ਇਸ ਮਾਮਲੇ ਤੇ ਕੋਈ ਚਰਚਾ ਕੀਤੀ ਆ, ਤਾਂ ਇਹਦਾ ਮਤਲਬ ਇਹ ਆ ਕਿ ਕਿਤੇ ਨਾ ਕਿਤੇ ਕੁਝ ਗਲਤ ਹੋ ਰਿਹਾ ਕੁਝ। ਇਹ ਸਾਰੀਆਂ ਗੱਲਾਂ, ਕਿਉਂਕਿ ਮੈਂ ਏਡੇ ਪੱਧਰ ਦਾ ਤਾਂ ਵਿਗਿਆਨੀ ਹੈ ਨਹੀਂ ਕਿ ਮੈਂ ਇਸ ਪੱਧਰ ਤੇ ਕੋਈ ਆਪਣਾ ਫੈਸਲਾ ਦੇ ਸਕਾਂ। ਮੈਂ ਤਾਂ ਇੱਕ ਗੱਲ ਚਰਚਾ ਲਈ ਰੱਖ ਸਕਦਾ।
ਜਾਂ ਤੁਸੀਂ ਚਰਚਾ ਕਰਨਾ ਚਾਹੁੰਦੇ ਤੇ ਸਪਸ਼ਟ ਚਾਹੁੰਦੇ ਵੀ ਸਪਸ਼ਟ ਕੀਤਾ ਜਾਵੇ ਵੀ ਇਹ ਚੀਜ਼ ਕੀ ਹੈ।
ਬਿਲਕੁਲ ਜੀ।